ਮੋਹਾਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਪੈਂਤੀ ਫੁੱਟ ਉੱਚਾ ਬੁੱਤ ਉਹਨਾਂ ਦੇ ਜਨਮ ਦਿਨ ਤੇ ਲਗਾਇਆ ਜਾਵੇਗਾ। ਸੀਐਮ ਭਗਵੰਤ ਮਾਨ ਇਸ ਬੁੱਤ ਨੂੰ ਜਨਤਾ ਨੂੰ ਸਮਰਪਿਤ ਕਰਨਗੇ। ਇਸ ਮਾਮਲੇ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਵੀਰਵਾਰ ਨੂੰ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀ ਨਾਲ ਮੀਟਿੰਗ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਬੁੱਤ ਬਣਾਉਣ ਲਈ ਚੱਲ ਰਹੇ ਕੰਮ ਦਾ ਜਾਇਜ਼ਾ ਵੀ ਲਿਆ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਹਵਾਈ ਅੱਡੇ ਦਾ ਨਾਂ ਸ਼ਹੀਦ ਆਜ਼ਮ ਆਜ਼ਾਦ ਭਗਤ ਸਿੰਘ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਇਹ ਬੁੱਤ ਉੱਥੇ ਆਉਣ ਵਾਲੇ ਲੋਕਾਂ ਨੂੰ ਸ਼ਹੀਦਾਂ ਦੀਆਂ ਕੁਰਬਾਨੀਆਂ ਵੀ ਯਾਦ ਦਿਵਾਵੇਗਾ। ਪੀਡਬਲਿਊਡੀ ਵਿਭਾਗ ਦੇ ਅਫਸਰਾਂ ਨਾਲ ਮੀਟਿੰਗ ਕੀਤੀ ਤੇ ਮੋਹਾਲੀ ਕੌਮਾਂਤਰੀ ਹਵਾਈ ਅੱਡੇ ਤੇ ਬਣ ਰਹੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਦੇ ਚੱਲ ਰਹੇ ਕੰਮ ਦੀ ਸਮੀਖਿਆ ਕੀਤੀ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਅਠਾਈ ਸਤੰਬਰ ਨੂੰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਇਹ ਸ਼ਾਨਦਾਰ ਬੁੱਤ ਲੋਕ ਸਮਰਪਿਤ ਕੀਤਾ ਜਾਵੇਗਾ, ਜੋ ਹਵਾਈ ਅੱਡੇ ਤੇ ਆਉਣ ਵਾਲਿਆਂ ਨੂੰ ਇਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕਰਵਾਵੇਗਾ। ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਵੱਲੋਂ ਅਮਰੀਕਾ ਵਿੱਚ ਦਿੱਤੇ ਬਿਆਨ ਤੇ ਛਿੜੇ ਵਿਵਾਦ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ ਹੈ। ਰਾਜਾ ਵੜਿੰਗ ਨੇ ਕਿਹਾ ਕਿ ਰਾਹੁਲ ਗਾਂਧੀ ਦੀ ਟਿੱਪਣੀ ਨੂੰ ਤੋੜ ਮਰੋੜ ਕੇ ਵਿਅਕਤੀ ਸਿਆਸੀ ਲਾਹਾ ਲੈ ਰਹੇ ਹਨ, ਪਰ ਉਹ ਇਸ ਨੂੰ ਹਰਗਿਜ਼ ਕਾਮਯਾਬ ਨਹੀਂ ਹੋਣ ਦੇਣਗੇ, ਕਿਉਂਕਿ ਦੇਸ਼ ਜਾਣ ਚੁੱਕਿਆ ਹੈ ਕਿ ਵੰਡ ਪਾਓ ਰਾਜਨੀਤੀ ਕੌਣ ਕਰਦਾ ਹੈ ਤੇ ਕਿਉਂ ਕਰਦਾ ਹੈ। ਵੜਿੰਗ ਨੇ ਕਿਹਾ ਕਿ ਰਾਹੁਲ ਗਾਂਧੀ ਇਸ ਦੇਸ਼ ਦੇ ਲੋਕਾਂ ਨੂੰ ਪਿਆਰ ਕਰਦੇ ਹਨ, ਭਾਵੇਂ ਉਹ ਸਿੱਖ ਹੋਵੇ, ਹਿੰਦੂ ਹੋਵੇ, ਪਛੜੇ ਹੋਣ ਜਾਂ ਕੁਝ ਹੋਰ ਹੋਣ।
ਮੈਂ ਅੱਜ ਗੱਲ ਕਰਨੀ ਚਾਹੁੰਦਾ ਹਾਂ ਜੋ ਰਾਹੁਲ ਗਾਂਧੀ ਜੀ ਨੇ ਅਮਰੀਕਾ ਦੇ ਵਿੱਚ ਇੱਕ ਸਰਦਾਰ ਨੂੰ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ, ਤਾਂ ਉਹਨਾਂ ਨੇ ਕਿਹਾ ਮੇਰਾ ਨਾਮ ਫਲਾਂ ਸਿੰਘ ਹੈ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ये कड़ा जो पहना हुआ है, ये पगड़ी है, कल को हो सकता है ये भी किसी से पूछ के पहननी पड़े। ਉਹਦਾ ਮਤਲਬ ਇਹ ਸੀਗਾ ਕਿ ਜੋ ਦੇਸ਼ ਦੇ, ਹਿੰਦੁਸਤਾਨ ਦੇ ਹਾਲਾਤ ਨੇ, ਉਹ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਹਰ ਵਿਅਕਤੀ ਨੂੰ ਡਰ ਲੱਗ ਰਿਹਾ ਹੈ। ਔਰ ਜਿਸ ਪ੍ਰਕਾਰ ਦੀ ਰਾਜਨੀਤੀ ਇਸ ਦੇਸ਼ ਦੇ ਅੰਦਰ ਹੋ ਰਹੀ ਹੈ, आपस में बांटने का काम जो चल रहा है, हिंदुओं को सिखों से, सिखों को दलितों से, दलितों को किसी और से, मुसलमानों से, ਇਹ ਦੇਸ਼ ਦੇ ਵਿੱਚ ਕੁਰਸੀ ਦੀ ਰਾਜਨੀਤੀ ਨੇ, ਸੱਤਾ ਦੀ ਰਾਜਨੀਤੀ ਨੇ ਦੇਸ਼ ਨੂੰ ਵੰਡਣ ਵਾਲਾ ਕੰਮ ਕਰ ਦਿੱਤਾ ਹੈ। ਸੋ ਰਾਹੁਲ ਗਾਂਧੀ ਜੀ ਨੇ ਇਸ ਕਰਕੇ ਕਿਹਾ ਕਿ ਆਪਦੇ ਹਿੱਤਾਂ ਦੇ ਵਾਸਤੇ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਯਾਨੀ ਕਿ ਲੋਕਾਂ ਨੂੰ ਵੰਡਿਆ ਜਾ ਰਿਹਾ ਹੈ ਧਰਮ ਦੇ ਨਾਂ ਤੇ, ਜਾਤੀ ਦੇ ਨਾਮ ਤੇ। ਸੋ ਤੁਹਾਨੂੰ ਪਤਾ ਹੈ ਕਿ ਪਿਛਲੇ ਜਿਹੜੇ ਚੁਣਾਵ ਹੋਏ, ਉਹਦੇ ਚ ਧਰਮ ਦੀ ਆੜ ਦੇ ਥੱਲੇ ਕਿੰਨਾ ਕੁਝ ਹੋਇਆ, ਇਹ ਤੁਸੀਂ ਭਲੀ ਭਾਂਤੀ ਤੁਸੀਂ ਸਾਰੇ ਜਾਣਦੇ ਹੋ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਕਿ ਰਾਹੁਲ ਗਾਂਧੀ ਜੀ, ਜਿਨ੍ਹਾਂ ਦਾ ਸਿੱਖ ਕੌਮ ਦੇ ਪ੍ਰਤੀ ਬਹੁਤ ਭਾਰੀ ਪਿਆਰ ਹੈ ਤੇ ਵਿਸ਼ਵਾਸ ਹੈ, ਉਹ ਵਿਅਕਤੀ ਜਿਹੜਾ ਆਪਦੇ ਇੰਨੇ ਜੀਵਨ ਦੇ ਭਰੇ ਰੁਝੇਵਿਆਂ ਚੋਂ ਤਿੰਨ ਤਿੰਨ ਦਿਨ ਹਰਮੰਦਰ ਸਾਹਿਬ ਸੇਵਾ ਕਰਕੇ ਆਪਣੀ ਭਾਵਨਾ ਲੋਕਾਂ ਨੂੰ ਪ੍ਰਗਟ ਕਰਦਾ ਹੈ, ਔਰ ਜਦੋਂ ਪੰਜਾਬ ਦੇ ਵਿੱਚ ਯਾਤਰਾ ਸ਼ੁਰੂ ਹੁੰਦੀ ਹੈ, ਚਾਹੇ ਫਤਿਹਗੜ੍ਹ ਸਾਹਿਬ ਦੀ ਧਰਤੀ ਹੋਵੇ ਤੇ ਚਾਹੇ ਹਰਮੰਦਰ ਸਾਹਿਬ ਹੋਵੇ, ਸੱਚਖੰਡ ਸਾਹਿਬ, ਉੱਥੇ ਨਤਮਸਤਕ ਹੋ ਕੇ ਪੱਗ ਬੰਨ੍ਹ ਕੇ ਸੋ ਲੋਕਾਂ ਦੇ ਵਿੱਚ ਜਾਂਦਾ ਹੈ ਔਰ ਗੁਰੂ ਨਾਨਕ ਦੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੱਲ ਕਰਦਾ ਕਿ ਗੁਰੂ ਨਾਨਕ ਦਾ ਜਿਹੜਾ ਲੋਕਾਂ ਦੇ ਪ੍ਰਤੀ ਸਨੇਹ ਸੀਗਾ, ਜਿਸ ਪ੍ਰਕਾਰ ਉਹਨਾਂ ਨੇ ਲੋਕਾਂ ਨੂੰ ਸੁਨੇਹਾ ਦਿੱਤਾ, ਉਹਦੀ ਗੱਲ ਕਰਦਾ ਹੋਵੇ ਔਰ ਗੁਰੂ ਨਾਨਕ ਦੀ ਫੋਟੋ ਦਿਖਾਉਂਦਾ ਹੋਵੇ, ਉਹ ਸਿੱਖਾਂ ਦੇ ਖਿਲਾਫ ਕਿਵੇਂ ਹੋ ਸਕਦਾ ਹੈ? ਸੋ ਬੀਜੇਪੀ ਚ ਗਏ ਚੰਦ ਵਿਅਕਤੀ, एक तो कोई सरदार है जंगपुरा का, उसको पता ही नहीं, क्योंकि रात को वो चार बजे के बाद तो पता नहीं क्या करता है। पहले कांग्रेस में होता था और अब वो बीजेपी में चला गया है। एक कोई नया गया है जो हारा था चुनाव और उसको भी बड़ा बना दिया बीजेपी के लोगों ने, जो राहुल गांधी के पीछे पीछे उनकी प्रशंसा और चर्चा करते थे और जिंदाबाद के नारे लगाते थे और कहते थे हमारी जान भी आपके लिए हाजिर है, और जिनको राहुल गांधी ने बनाया वो कुछ नहीं थे, कुछ नहीं थे, कुछ नहीं थे। जिनको राहुल गांधी ने बनाया कम से कम वो तो ना टिप्पा टिप्पणी करे और बिना बेवजह ना तो सिखों को कोई भड़काने का काम किया है, ना राहुल गांधी सिखों को कभी भड़काता है और किसी को भी नहीं भड़काते। राहुल गांधी ऐसे व्यक्ति हैं। अब बीजेपी वालों को राहुल गांधी से डर लगता है, ये बात सत्य है, ये बात सही है। उनको लगता है अब अब बताते हैं ये जाकर इनके जो नए नए लोग गए हैं, एक वो जंगपुरा वाला जो चार बजे के बाद टल्ली हो जाता है, वो बताएगा इतिहास, वो बताएगा कि राहुल गांधी को हम ऐसा करेंगे। तो राहुल गांधी की आंख की तरफ भी जरा उठा के देखना, हमने कोई चूड़ियां नहीं पहन रखी। तेरे जैसे लोग जो रात को टी हो जाते हैं वो राहुल गांधी की बात करेंगे।
और मेरी ये बात मैं आपको ये कहना चाहता हूं कि यार कोई ऐसी बात नहीं है। ਮੈਂ ਪੰਜਾਬ 'ਚ ਰਹਿਣਾ ਹੈ, ਪੰਜਾਬ ਦੇ ਅੰਦਰ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਾਣ ਬੁੱਝ ਕੇ ਪ੍ਰਦਰਸ਼ਨ, ਬੀਜੇਪੀ ਹੈੱਡਕੁਆਟਰ से आ गया फोन कि ਜਾਓ ਬਈ ਪ੍ਰਦਰਸ਼ਨ ਕਰੋ। ਕੀ ਕਿਹਾ ਰਾਹੁਲ ਗਾਂਧੀ ਨੇ ਸਿੱਖਾਂ ਦੇ ਖਿਲਾਫ? ਬਈ ਤੁਸੀਂ ਸਾਥੋਂ ਵੱਡੇ ਸਿੱਖ ਹੋ। सो मेरे कहने का मतलब, राहुल गांधी ने इस देश के लोगों को प्यार करता है, चाहे वो मुसलमान हो, चाहे वो दलित हो, चाहे वो ओबीसी हो, चाहे वो पछड़ा एसटी हो, चाहे वो सरदार हो, चाहे वो हिंदू हो। कभी राहुल गांधी हिंदुओं के आप, आपको कह दे संसद में कि भाई हिंदू, तो आप कहते हो कि राहुल गांधी हिंदुओं के खिलाफ। आप राहुल गांधी ने कहा था संसद में कि हिंदू आप जैसा नहीं हो सकता है। कहने का मतलब ये था कि जिस प्रकार से आप डराते हो, हिंदू किसी को डराता नहीं है, आप डराते हो। तो आपने कहा नहीं नहीं, राहुल गांधी ने पता नहीं हिंदुओं के खिलाफ क्या करे। क्यों डर रहे हो राहुल गांधी से? राहुल गांधी की आंधी को अब कोई रोक नहीं सकता। राहुल गांधी आ गया है। तो मेरी आपसे गुजारिश है कि इनकी बातों नहीं सुनना। और दोनों तीनों जो बोले हैं, जो कांग्रेस के भगौड़े हैं, कांग्रेस से गए हुए वो लोग जो राहुल गांधी के तलवे चाटते थे, आज वो राहुल गांधी के ऊपर टिप्पा टिप्पणी करते हैं। उनको शर्म आनी चाहिए। और राहुल गांधी ना किसी कौम के, ना किसी जाति के, ना किसी धर्म के खिलाफ है, ना है ना रहे। वो तो सबको साथ लेकर चलना चाहते हैं, इस देश के हर व्यक्ति को। उनके मन में कोई नफरत नहीं है किसी के बारे में। इसीलिए तो वो हमेशा कहते हैं कि नफरत के बाजार में मैं मोहब्बत की दुकान खोलने के लिए आया हूं और ये मेरा काम है। इसलिए तो वो कहते हैं कि डरो मत, डराओ मत। ਸੋ ਨਾ ਡਰੋ ਨਾ ਡਰਾਓ। ਸੋ ਕਹਿਣ ਦਾ ਭਾਵ ਇਹ ਹੈ ਕਿ ਰਾਹੁਲ ਗਾਂਧੀ ਨੇ ਹਮੇਸ਼ਾ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਔਰ ਔਰ ਦੇਸ਼ ਦੇ ਲੋਕਾਂ ਦੀ ਗੱਲ ਕੀਤੀ ਹੈ। ਰਾਹੁਲ ਗਾਂਧੀ ਕੁਰਸੀ ਦੇ ਪਿੱਛੇ ਇਸ ਦੇਸ਼ ਨੂੰ ਤੋੜ ਨਹੀਂ ਸਕਦਾ। अगर राहुल गांधी कुर्सी के लिए इस देश को तोड़ना चाहते, धर्म की बात करना चाहते, तो इस कुर्सी पर वो बैठ जाते डॉक्टर मनमोहन सिंह जी के बाद, पांच साल के बाद। लेकिन उन्हें कुर्सी से कोई प्यार नहीं है, उनको देश की जनता से प्यार है। वो देश की जनता को प्यार करते हैं और ਪੰਜਾਬ ਦੇ ਲੋਕਾਂ ਨੂੰ, ਬੇਹੱਦ ਸਰਦਾਰਾਂ ਨੂੰ ਪਿਆਰ ਕਰਦੇ। ਔਰ ਜਿੰਨੀ ਹਿਸਟਰੀ ਉਹਨਾਂ ਨੂੰ ਪਤਾ ਹੈ, ਉਨੀ ਮੇਰਾ ਖਿਆਲ ਜਿਹੜੇ ਕਈ ਆਪਣੇ ਆਪ 'ਚ ਬਣੇ ਫਿਰਦੇ ਆ। ਮੈਂ ਆ ਜਿਹੜੇ ਦੋ ਸਰਦਾਰਾਂ ਦੀ ਜਿਨ੍ਹਾਂ ਨੇ ਵਿਰੋਧ ਕਰਕੇ ਟੀਵੀ ਨੂੰ ਟਿੱਪਾ ਟਿੱਪਣੀ ਕੀਤੀ ਹੈ, ਲੋ ਰਾਹੁਲ ਗਾਂਧੀ ਨਾਲ ਸਿੱਖ ਹਿਸਟਰੀ ਤੇ ਗੱਲ ਕਰ ਲੈਣ, ਗੁਰੂ ਨਾਨਕ ਸਾਹਿਬ ਤੇ ਗੱਲ ਕਰ ਲੈਣ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੀ ਸ਼ਹਾਦਤ ਦੀ ਗੱਲ ਕਰ ਲੈਣ। ਸੋ ਇਹਨਾਂ ਤੋਂ ਵੱਧ ਤੋਂ ਜ਼ਿਆਦਾ ਪੜ੍ਹਦੇ ਔਰ ਜ਼ਿਆਦਾ ਹੀ is a knowledgeable ਹਰ ਧਰਮ ਦੇ ਬਾਰੇ। ਇਸੇ ਕਰਕੇ ਹੁਣ ਇਹਨਾਂ ਨੂੰ ਡਰ ਲੱਗ ਰਿਹਾ ਰਾਹੁਲ ਗਾਂਧੀ। ਰਾਹੁਲ ਗਾਂਧੀ ਆ ਗਿਆ ਮਿੱਤਰੋ, और राहुल गांधी का अब समय आ गया है और जनता जान गई है कि ये शेर है, शेर। और लोगों ने देख लिया, बेशक हम सत्ता सरकार में नहीं है, लेकिन इस बार लोग ये समझते कि राहुल गांधी देश का प्रधानमंत्री होना चाहिए था। तो ਬਿਲਕੁਲ ਸਰਦਾਰਾਂ ਨੂੰ ਮੇਰੀ ਬੇਨਤੀ ਹੈ, ਆ ਜਿਹੜੇ ਦੋ ਬੰਦੇ ਬੋਲਦੇ ਆ, ਇੱਕ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਕਿ ਉਹ ਕਿੰਨਾ ਕੌਮ ਦੇ ਪ੍ਰਤੀ ਉਹਦੀ ਕੀ ਵਫਾਦਾਰੀ ਔਰ ਕੀ ਦੇਣ ਹੈ। ਸੋ ਇਹਨਾਂ ਨੂੰ ਸਮਝਾਉਣਾ ਤੁਹਾਡਾ ਕੰਮ ਹੈ। ਇਹਨਾਂ ਦੇ ਥੱਲੇ ਜਿਹੜਾ ਫੇਸਬੁੱਕ ਹੈ, ਜਿੱਥੇ ਬੋਲਦੇ ਆ ਜਾਂ ਜਿਹੜੇ ਟੀਵੀ ਚੈਨਲਾਂ ਤੇ ਬੋਲਦੇ ਆ, ਉੱਥੇ ਥੋੜਾ ਆਪ ਹੀ ਚੰਗੀ ਤਰੀਕੇ ਨਾਲ ਇਹਨਾਂ ਨੂੰ ਸਮਝਾ ਦਿਓ। ਸੋ ਮੈਂ ਕਹਿਣਾ ਚਾਹੁੰਦਾ ਸੀ ਕਿ ਰਾਹੁਲ ਗਾਂਧੀ ਜੀ ਉਹ ਜੋ ਕਿਹਾ ਉਹ ਬਿਲਕੁਲ ਠੀਕ ਹੈ ਕਿ ਇਸ ਦੇਸ਼ ਦੇ ਅੰਦਰ ਕੋਈ ਵੀ ਸੁਰੱਖਿਅਤ ਨਹੀਂ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਹਰ ਵਿਅਕਤੀ ਨੂੰ ਆਪਦੇ ਧਰਮ 'ਚ ਕਿਤੇ ਵੀ ਜਾਣ ਵਾਸਤੇ ਇਹਨਾਂ ਤੋਂ ਪਹਿਲਾਂ ਕੋਈ ਪਰਮਿਸ਼ਨ ਲੈਣੀ ਪਿਆ ਕਰੇ। ਸੋ ਇਸ ਤਰ੍ਹਾਂ ਦਾ ਮਾਹੌਲ ਇਹ ਦੇਸ਼ ਦੇ ਅੰਦਰ ਬਣਾਉਣਾ ਚਾਹੁੰਦੇ ਆ।
ਅਕਾਲੀ ਲੀਡਰ ਬਿਕਰਮ ਮਜੀਠੀਆ ਦੇ ਡਰੱਗ ਤਸਕਰੀ ਮਾਮਲੇ 'ਚ ਹੁਣ ਈਡੀ ਦੀ ਐਂਟਰੀ ਹੋ ਗਈ ਹੈ। ਈਡੀ ਨੇ ਜਾਂਚ ਕਰ ਰਹੀ ਵਿਸ਼ੇਸ਼ ਜਾਂਚ ਟੀਮ ਐਸਆਈਟੀ ਤੋਂ ਮਾਮਲੇ ਨਾਲ ਸੰਬੰਧਿਤ ਜਾਣਕਾਰੀ ਮੰਗੀ ਹੈ। ਈਡੀ ਨੇ ਬਿਕਰਮ ਮਜੀਠੀਆ ਮਾਮਲੇ ਵਿੱਚ ਦਰਜ ਐਫ ਆਈ ਆਰ ਦੇ ਵੇਰਵੇ, ਹੁਣ ਤੱਕ ਦੀ ਜਾਂਚ ਰਿਪੋਰਟ, ਗਵਾਹਾਂ ਦੇ ਬਿਆਨ ਅਤੇ ਮਜੀਠੀਆ ਦੇ ਬਿਆਨਾਂ ਬਾਰੇ ਪੂਰੀ ਜਾਣਕਾਰੀ ਮੰਗੀ ਹੈ। ਈਡੀ ਦੀ ਐਂਟਰੀ ਦੀ ਸੂਚਨਾ ਮੀਡੀਆ 'ਚ ਆਉਣ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਨੇ ਆਪਣੀ ਵੀਡੀਓ ਸਾਂਝੀ ਕਰਕੇ ਸਰਕਾਰ ਨੂੰ ਘੇਰਿਆ। ਈਡੀ ਵੱਲੋਂ ਜਾਣਕਾਰੀ ਮੰਗੇ ਜਾਣ ਤੋਂ ਬਾਅਦ ਬਿਕਰਮ ਮਜੀਠੀਆ ਦਾ ਇਹ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਸੀਐਮ ਭਗਵੰਤ ਮਾਨ ਦੀ ਘਬਰਾਹਟ ਫਿਰ ਤੋਂ ਜਨਤਕ ਹੋ ਰਹੀ ਹੈ, ਕਿਉਂਕਿ ਮਜੀਠੀਆ ਸਮਝੌਤਾ ਨਹੀਂ ਕਰਦਾ, ਟੋਪੀ ਪਹਿਨ ਕੇ ਕਾਂਗਰਸੀਆਂ ਨੂੰ ਵਾਂਗ ਰਾਤ ਨੂੰ ਨਹੀਂ ਮਿਲਦਾ, ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰਦਾ ਹੈ, ਮੰਤਰੀ ਮੰਡਲ ਦੀਆਂ ਕਰਤੂਤਾਂ ਤੇ ਉਹਨਾਂ ਦੀ ਲੁੱਟ ਦਾ ਪਰਦਾਫਾਸ਼ ਕਰਦਾ ਹੈ। ਮਜੀਠੀਆ ਨੇ ਕਿਹਾ ਕਿ ਇਹ ਖਬਰ ਬਣਾਈ ਗਈ ਹੈ, ਇਸ ਖਬਰ ਦਾ ਕੋਈ ਵੀ ਸਰੋਤ ਨਹੀਂ।
ਸਤਿ ਸ਼੍ਰੀ ਅਕਾਲ ਜੀ। ਸੌਰੀ, ਮੈਂ ਅਹ, ਇਹ ਵੀਡੀਓ ਥੋੜੇ ਚਿਰ ਪਹਿਲਾਂ ਅਪਲੋਡ ਕਰਨਾ ਚਾਹੁੰਦਾ ਸੀ, ਮਗਰ ਕਿਉਂਕਿ ਮੈਂ ਟਰੈਵਲ ਕਰ ਰਿਹਾ ਸੀ ਤੇ ਅਹ, ਮੈਂ ਕਰ ਨਹੀਂ ਸਕਿਆ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਕੇ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋ ਰਹੀ ਹੈ ਕਿ ਭਗਵੰਤ ਮਾਨ ਦੀ ਬੁਖਲਾਹਟ ਅੱਜ ਫੇਰ ਨਜ਼ਰ ਆਈ। ਮਾਨ ਸਾਹਿਬ, ਮੈਨੂੰ ਲੱਗਦਾ ਤੁਹਾਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਆਉਂਦਾ। ਇਸ ਕਿਸਮ ਨਾਲ ਤੁਸੀਂ ਬੌਂਦਲੇ ਹੋਏ ਹੋ ਕਿ ਇਸ ਮਜੀਠੀਏ ਦਾ ਇਲਾਜ ਕੀ ਹੈ। ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ, ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਲੀਡਰਾਂ ਵਾਂਗੂ ਆ ਕੇ ਮਿਲਦਾ ਨਹੀਂ, ਤੁਹਾਨੂੰ ਆੜੇ ਹੱਥੀਂ ਲੈਂਦਾ, ਤੁਹਾਡੀ ਸਰਕਾਰ ਨੂੰ, ਤੁਹਾਡੇ ਵਜ਼ੀਰਾਂ ਦੀ ਕਾਰਗੁਜ਼ਾਰੀ ਨੂੰ, ਜੋ ਲੁੱਟ ਖਸੁੱਟ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ? ਅੱਜ ਉਹ ਬੁਖਲਾਹਟ ਫੇਰ ਵੇਖੀ। ਮੈਂ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਦੱਸ ਦਿਆਂ ਜੀ, ਇਹ ਖਬਰ ਪਲਾਂਟ ਕੀਤੀ ਗਈ ਹੈ, ਮਤਲਬ ਲਵਾਈ ਗਈ ਹੈ। ਔਰ ਇਹ ਖਬਰ ਲਵਾਈ ਕਿਹਨੇ? ਇਹ ਸੂਤਰ ਕੋਈ ਨਹੀਂ ਹੈ, ਇਹ ਸੂਤਰ ਨੇ ਭਗਵੰਤ ਮਾਨ ਸਾਹਿਬ ਆਪ। ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬੁਖਲਾਹਟ ਇਹ ਜਿਹੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ, ਹੁਣ ਮਜੀਠੀਏ ਨੂੰ ਫਸਾਉਣਾ ਕਿਵੇਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਜਿਸ ਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਇੰਨਾ ਇੰਨੀਆਂ ਗਾਲਾਂ ਕੱਢਦੀ ਆ, ਕੋਸਦੀ ਆ, ਅਰਵਿੰਦ ਕੇਜਰੀਵਾਲ ਦੇ ਕੇਸ 'ਚ, ਮਨੋਜ ਸਿਸੋਦੀਆ ਦੇ ਕੇਸ 'ਚ, ਸੰਜੇ ਸਿੰਘ ਦੇ ਕੇਸ 'ਚ, ਹੋਰ ਇਹਨਾਂ ਦੇ ਵੱਖ-ਵੱਖ ਲੀਡਰਾਂ ਦੇ ਕੇਸ 'ਚ, ਅੱਜ ਉਸ ਈਡੀ ਨੂੰ ਮੇਰਾ ਕੇਸ ਭੇਜਤਾ। ਸੋ ਦੋਹਰੇ ਮਾਪਦੰਡ ਵੇਖੋ। ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ, ਕੇਸ ਭੇਜ ਤਾਂ ਦਿੱਤਾ, ਮੈਨੂੰ ਕੋਈ ਇਸ ਗੱਲ ਦੀ ਦੁੱਖ ਦਰਦ ਨਹੀਂ, ਕਿਉਂਕਿ ਇਹ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ। ਮਗਰ ਇਸ ਤਰ੍ਹਾਂ ਨਾਲ ਭਗਵੰਤ ਮਾਨ ਸਾਹਿਬ ਇੱਕ ਗੱਲ ਸਪਸ਼ਟ ਹੋ ਗਈ ਕਿ ਤੁਹਾਡੇ ਪੱਲੇ ਕੱਖ ਨਹੀਂ, ਤੁਹਾਡੇ ਹੱਥ ਖੜੇ ਆ। ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਕਿ ਵੇਖੋ, ਗਿਆਰਾਂ ਸਾਲ ਹੋ ਗਏ ਜੀ ਅੱਜ ਇਸ ਕੇਸ ਨੂੰ। ਮਜੀਠੀਏ ਤੇ ਆਰੋਪ ਲਾਤਾ ਕਿ ਡਰੱਗ ਵੇਚਦਾ। ਉਹ ਗੱਲ ਤਾਂ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀਵਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪਦੀ ਪ੍ਰਧਾਨਗੀ ਤੋਂ। ਮਗਰ ਬੇਸ਼ਰਮ ਹੋ ਤੁਸੀਂ, ਔਰ ਬੇਸ਼ਰਮੀ ਦੀ ਹੱਦ ਜੇ ਕੋਈ ਹੈ ਤੇ ਉਹਦਾ ਦੂਜਾ ਨਾਮ ਭਗਵੰਤ ਮਾਨ ਹੈ। ਤੁਸੀਂ ਅਸਤੀਫਾ ਵਾਪਸ ਲੈ ਲਿਆ, ਅੱਜ ਤੁਸੀਂ ਮੁੱਖ ਮੰਤਰੀ। ਇੱਕ ਸਿੱਟ ਨਹੀਂ, ਪੰਜ ਪੰਜ ਸਿੱਟਾਂ ਤੁਸੀਂ ਬਦਲ ਲਈਆਂ, ਆਲਾ ਆਲਾ ਅਫਸਰ ਲਾ ਕੇ ਵੇਖ ਲਿਆ, ਕੱਖ ਨਹੀਂ ਲੱਭਿਆ। ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ, ਤਿੰਨ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਲਗਭਗ, ਚਲਾਨ ਤੁਸੀਂ ਨਹੀਂ ਪੇਸ਼ ਕਰ ਪਾ ਰਹੇ, ਚਾਰ ਪੰਜ ਸਿੱਟਾਂ ਬਦਲ ਲੀਆਂ, ਅੱਜ ਅਖੀਰ 'ਚ ਤੁਸੀਂ ਆਪਦੇ ਹੱਥ ਖੜੇ ਕਰਕੇ ਕੇਸ ਹੀ ਈਡੀ ਨੂੰ ਭੇਜਤਾ। ਇਹ ਕੇਸ ਈਡੀ ਨੂੰ ਤੁਸੀਂ ਅੱਜ ਤੋਂ ਕਈ ਦਿਨ ਪਹਿਲਾਂ ਭੇਜਤਾ ਸੀ, ਮਗਰ ਰੌਲਾ ਅੱਜ ਪਵਾਇਆ ਤੁਸੀਂ। ਕਿਉਂ ਪਵਾਇਆ? ਕਿਉਂਕਿ ਮੈਂ ਹਰਜੋਤ ਬੈਂਸ ਤੇ ਉਹਦੀ ਘਰ ਦੀ ਦਾ ਰੌਲਾ ਪਾਇਆ ਕੁਝ ਦਿਨ ਪਹਿਲਾਂ। ਸੋ ਤੁਸੀਂ ਚਾਹੁੰਦੇ ਸੀ ਧਿਆਨ ਭਟਕਾਇਆ ਜਾਵੇ, ਔਰ ਇਹੀ ਨਤੀਜਾ ਕਿ ਅੱਜ ਇਹ ਸਾਰੀ ਗੱਲਾਂ ਨੂੰ ਲੈ ਕੇ ਤੁਸੀਂ ਆਹ ਖਬਰ ਚਲਵਾਈ ਆ। ਚਲੋ ਤੁਹਾਨੂੰ ਅੱਜ ਰਾਤ ਸੌਖੀ ਨੀਂਦ ਆ ਜੇ, ਮੈਨੂੰ ਖੁਸ਼ੀ ਆ। ਮਗਰ ਮਾਨ ਸਾਹਿਬ, ਤੁਸੀਂ ਤਾਂ ਮੁੱਖ ਮੰਤਰੀ ਹੋ, ਤੁਸੀਂ ਉਹ ਮੁੱਖ ਮੰਤਰੀ ਹੋ ਜਿਹੜਾ ਕਹਿ ਰਿਹਾ ਸੀਗਾ ਮੈਂ ਕੇਸ ਫਾਈਲਸ ਨੂੰ ਰੀਰਾਈਟ ਕਰ ਰਿਹਾ। ਗੈਰ ਕਾਨੂੰਨੀ ਕੰਮ ਐਸਆਈਟੀ ਡੀਜੀਪੀ ਲੈਵਲ ਤੋਂ ਸ਼ੁਰੂ ਹੋਈ ਸੀ, ਅੱਜ ਆ ਕੇ ਬਹੁਤ ਛੋਟੇ ਲੈਵਲ ਅਬ ਡੀਆਈਜੀ ਦੇ ਲੈਵਲ ਤੇ ਡਿੱਗ ਗਈ ਆ, ਥੱਲੇ ਇੰਸਪੈਕਟਰ, ਐਸਪੀ ਪੈ ਗਏ। ਚਲੋ ਉਹ ਤੁਹਾਡੀ ਮਰਜ਼ੀ ਆ, ਕਿਉਂਕਿ ਉਹਨਾਂ ਨੂੰ ਤੁਸੀਂ ਆਰਮ ਟਵਿਸਟ ਕਰਨਾ ਚਾਹੁੰਦੇ ਹੋ ਆਪਣੇ ਤਰੀਕੇ ਨਾਲ, ਮਗਰ ਉਹ ਵੀ ਨਹੀਂ ਤੁਹਾਡੇ ਆਖੇ ਲੱਗੇ। ਭਾਈ ਚਲਾਨ ਪੇਸ਼ ਕਰੀਦਾ, ਜੇ ਤੁਹਾਡੇ ਕੋਲ ਹੈ ਨਾ ਕੁਝ ਸਬੂਤ ਤੇ ਚਲਾਨ ਪੇਸ਼ ਕਰੋ। ਇਹ ਅਖਬਾਰਾਂ 'ਚ, ਟੀਵੀ 'ਚ ਛੇੜਛਾੜੀ ਕਰਨੀ, ਮੀਡੀਆ ਟ੍ਰਾਇਲ ਕਰਨਾ, ਇਹ ਸਿਰਫ ਸਿਆਸੀ ਮਫਾਦ ਲਈ ਹੁੰਦਾ, ਕਿਉਂਕਿ ਅਸਲ ਫੈਸਲਾ ਕਿ ਭਗਵੰਤ ਮਾਨ ਸੱਚਾ ਕਿ ਮਜੀਠੀਆ ਸੱਚਾ, ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟਸ 'ਚ। ਔਰ ਕੋਰਟਸ ਦਾ ਤਾਂ ਮੂੰਹ ਨਹੀਂ ਕਰਦੇ ਤੁਸੀਂ। ਕੋਰਟਸ 'ਚ ਤੁਸੀਂ ਜੇ ਤੁਹਾਡੇ ਕੋਲ ਇੰਨਾ ਪ੍ਰੂਫ ਸੀ ਫਿਰ ਈਡੀ ਨੂੰ ਭੇਜਣ ਦੀ ਲੋੜ ਨਹੀਂ ਸੀ, ਕਿਉਂਕਿ ਈਡੀ ਬਾਰੇ ਤਾਂ ਤੁਸੀਂ ਆਪ ਕੀ ਕੁਝ ਬੋਲਿਆ, ਮੈਂ ਤੁਹਾਡੇ ਬਿਆਨ ਚਲਾਉਂਗਾ ਕੱਲ ਪਰਸੋਂ ਤੱਕ, ਕੀ ਕੁਝ ਤੁਸੀਂ ਈਡੀ ਬਾਰੇ ਬੋਲਦੇ ਰਹੇ ਹੋ, ਕੇਜਰੀਵਾਲ ਸਾਹਿਬ ਕੀ ਕੁਝ ਬੋਲਦੇ ਰਹੇ ਹੋ। ਇਸ ਲਈ ਸਰਕਾਰ ਤੁਹਾਡੀ, ਮੁੱਖ ਮੰਤਰੀ ਤੁਸੀਂ, ਹੋਮ ਮਿਨਿਸਟਰ ਤੁਸੀਂ, ਐਸਆਈਟੀ ਤੁਸੀਂ ਬਣਾਉਣ ਵਾਲੇ, ਤੇ ਭਾਈ ਇੰਨਾ ਕੁਝ ਸੀਗਾ ਤੇ ਕੋਰਟ 'ਚ ਦੇ ਦਿੰਦੇ ਤੇ ਕੋਰਟ 'ਚ ਫੈਸਲਾ ਹੋ ਜਾਂਦਾ ਕਿ ਤੁਸੀਂ ਸੱਚ ਬੋਲ ਰਹੇ ਹੋ, ਝੂਠ ਬੋਲ ਰਹੇ ਹੋ। ਇਸ ਲਈ ਮੈਂ ਬੜੇ ਵਿਸਥਾਰ ਨਾਲ, ਆਰਾਮ ਨਾਲ ਬਹਿ ਕੇ ਇੱਕ ਇੱਕ ਚੀਜ਼ ਦਾ ਜਵਾਬ ਵੀ ਦਊਂਗਾ। ਮਗਰ ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਅੱਜ ਭਗਵੰਤ ਮਾਨ ਨੇ ਫੇਰ ਮੇਰੇ ਅੱਗੇ ਲੰਮਾ ਪਿਆ, ਹਾਰ ਮੰਨੀ। ਅੱਜ ਹਾਰ ਕਿਸ ਤਰ੍ਹਾਂ ਮੰਨੀ? ਆਪਦੇ ਕੋਲੋਂ ਕੇਸ ਹੁਣ ਆਉਣ ਨੂੰ ਭੇਜਦਾ। ਇਹ ਯਾਦ ਹੋਵੇ ਤੁਹਾਨੂੰ ਕਿ ਦੋ ਹਜ਼ਾਰ ਚੌਦਾਂ ਚੋਂ ਇਹਨਾਂ ਨੇ ਈਡੀ ਦੇ ਹਵਾਲੇ ਦੀ ਸਟੇਟਮੈਂਟਸ ਲੈ ਕੇ, ਜਿਹੜੀ ਅੰਡਰ ਸੈਕਸ਼ਨ ਪੰਜਾਹ ਸਟੇਟਮੈਂਟਸ ਹੁੰਦੀ ਆ, ਉਹਦੇ ਤੇ ਬੇਸ ਤੇ ਇਹ ਕੇਸ ਦਰਜ ਕੀਤਾ ਸੀ। ਔਰ ਜੇ ਸੈਕਸ਼ਨ ਪੰਜਾਹ ਪੀਐਮਐਲਏ ਦੀ ਸਟੇਟਮੈਂਟਸ ਦਾ ਆਨਰੇਬਲ ਸੁਪਰੀਮ ਕੋਰਟ ਨੇ ਗੱਲ ਕਹਿਤੀ ਹੈ ਕਿ ਇਹਨਾਂ ਸਟੇਟਮੈਂਟਸ ਦਾ ਮੁੱਲ ਕੋਈ ਨਹੀਂ, ਇਹਨਾਂ ਦਾ ਵਜੂਦ ਕੋਈ ਨਹੀਂ। ਮਗਰ ਹੁਣ ਰੌਲਾ ਇੰਨਾ ਪਾਇਆ, ਮਜੀਠੀਆ ਘੇਰਦਾ ਤੇ ਕੁਛ ਤਾਂ ਕਰਨਾ ਸੀ, ਅੱਜ ਇਹੀ ਨਤੀਜਾ। ਇਸ ਲਈ ਸਾਧ ਸੰਗਤ ਜੀ, ਅੱਜ ਤਾਂ ਮੈਂ ਇਹ ਸ਼ਾਰਟ ਵੀਡੀਓ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਠੋਕ ਵਜਾ ਕੇ ਸਰਕਾਰ ਨਾਲ ਲੜਦਾ ਆ, ਭਗਵੰਤ ਮਾਨ ਤੇ ਇਹਦੀ ਸਮੁੱਚੀ ਕੈਬਨਿਟ ਦੀ ਸਰਕਾਰ ਦੀ ਪੋਲ ਖੋਲਦਾ ਰਹੂੰਗਾ, ਇਹਨਾਂ ਦੀ ਟਿਕਾ ਕੇ ਚੀਕਾਂ ਕਢਾਊ ਇਹਨੂੰ, ਇਹਦੇ ਸੁਪਨਿਆਂ 'ਚ ਵੀ ਮਜੀਠੀਆ ਆਊ। ਤੇ ਮੈਨੂੰ ਆਪਦੇ ਸੱਚੇ ਪਾਤਸ਼ਾਹ ਤੇ ਪੂਰਨ ਭਰੋਸਾ, ਗਿਆਰਾਂ ਸਾਲ ਹੋ ਗਏ ਮੈਨੂੰ ਇੱਕ ਗੱਲ ਰਿਪੀਟ ਕਰਦਿਆਂ ਨੂੰ, ਕਿ ਜਿੱਤ ਸੱਚਾਈ ਦੀ ਹੋਊਗੀ, ਗੁਰੂ ਦੀ ਕਿਰਪਾ। ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਡਰੱਗ ਕਿੱਥੇ, ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਮੈਨੂੰ ਕਿਹੜੇ ਡਰੱਗ ਲਾਰਡ ਤੋਂ ਪੈਸੇ ਆਏ ਆ। ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਤੇ ਇਹਨੇ ਹੁਣ ਤੱਕ ਕੋਰਟ 'ਚ ਦੇ ਦੇਣਾ ਸੀ। ਕਰੋੜਾਂ ਰੁਪਈਆ, ਪੱਚੀ ਪੱਚੀ ਲੱਖ ਰੁਪਈਆ ਇੱਕ ਤਰੀਕ ਤੇ ਖਰਚ ਕਰਕੇ ਮੇਰੇ ਖਿਲਾਫ ਵਕੀਲ ਖੜੇ ਕੀਤੇ ਆ, ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕੀਤੀ ਆ, ਸਿਰਫ ਇਸ ਲਈ ਕਿਉਂਕਿ ਪਰਸਨਲ ਕਿੜ ਕੱਢਣੀ ਆ। ਮਗਰ ਆਨਰੇਬਲ ਹਾਈ ਕੋਰਟ 'ਚ ਜਦ ਮੇਰੀ ਜ਼ਮਾਨਤ ਹੋਈ ਸੀ, ਉਸ ਜ਼ਮਾਨਤ ਵੇਲੇ ਵੀ ਡਬਲ ਬੈਂਚ ਨੇ ਸਪਸ਼ਟ ਕਰਤਾ ਸੀ ਕਿ there is no evidence against Majithia, ਔਰ ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆ। ਔਰ ਸਾਧ ਸੰਗਤ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪੰਜਾਬ ਦੀ ਹੱਕ ਸੱਚ ਦੀ ਲੜਾਈ ਮੈਂ ਲੜਦਾ ਰਹੂੰਗਾ। ਜ਼ੀਰੋ ਕੰਪਰੋਮਾਈਜ਼ ਹੋਊਗਾ ਇਸ ਸ਼ਰਾਬੀ ਮੁੱਖ ਮੰਤਰੀ ਨਾਲ। ਔਰ ਭਾਊ, ਜਿੰਨਾ ਜ਼ੋਰ ਲਾਉਣਾ ਮਿੱਤਰਾ ਲਾ ਲਈ, ਮਜੀਠੀਆ ਆ ਖਲੋਤਾ ਹੀ, ਸੱਚ ਜਿੱਤੂਗਾ। ਜਿਹੜੀ ਮਰਜ਼ੀ ਇਨਕੁਆਇਰੀ ਜਿੱਥੋਂ ਮਰਜ਼ੀ ਕਰਾ ਲਈ, ਔਰ ਮੈਂ ਉਹਨਾਂ ਇਨਕੁਆਇਰੀ 'ਚ ਜਾ ਕੇ ਆਪ ਦਾ ਪੱਖ ਵੀ ਪੇਸ਼ ਕਰੂੰਗਾ। ਮਗਰ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਗਈ ਅੱਜ ਕਿ ਹੱਥ ਤੇਰੇ ਵੀ ਖੜੇ ਹੋ ਗਏ ਆ, ਨਹੀਂ ਤਾਂ ਚਲਾਨ ਤੂੰ ਪੇਸ਼ ਕਰ ਦਿੰਦਾ ਆਪਦੀ ਪੰਜਾਬ ਪੁਲਿਸ ਦੇ ਥਰੂ, ਤੈਨੂੰ ਈਡੀ 'ਚ ਭੇਜਣ ਦੀ ਨਹੀਂ ਲੋੜ ਹੁੰਦੀ। ਸ਼ਾਇਦ ਪਹਿਲਾ ਕੇਸ ਹੈ ਈਡੀ ਤੋਂ ਚਲਾਇਆ, ਈਡੀ ਨੇ ਕੁਝ ਨਹੀਂ ਕੀਤਾ, ਫਿਰ ਪੰਜਾਬ ਪੁਲਿਸ ਦੇ ਚੱਕਰਾਂ 'ਚ ਪਾ ਲਿਆ, ਚੰਨੀ ਨੇ ਕਿੜ ਕੱਢੀ, ਉਸ ਤੋਂ ਬਾਅਦ ਤੁਸੀਂ ਜ਼ੋਰ ਲਾ ਲਿਆ, ਹੁਣ ਫੇਰ ਈਡੀ ਤੇ ਭੇਜਤਾ। ਇਹਦਾ ਮੁਕਸ ਇਹਦਾ ਮਤਲਬ ਤੁਹਾਡੀ ਕਮਜ਼ੋਰੀ ਹੈ, ਤੁਹਾਡੀ ਨਾਕਾਮੀ ਹੈ। ਚਲੋ, ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਬੜੇ ਵਿਸਥਾਰ ਨਾਲ ਇਹਦੇ ਬਾਰੇ ਸਾਰੀ ਗੱਲ ਰੱਖੂੰਗਾ, ਮਗਰ ਮੈਂ ਜਿਹੜੇ ਵੀ ਤੱਥ ਰੱਖੂੰਗਾ ਭਾਈ, ਉਹ ਮੀਡੀਆ ਟ੍ਰਾਇਲ ਤੇ ਗਿਣਿਆ ਜਾਊਗਾ। ਇਸ ਲਈ ਮੈਂ ਤਾਂ ਚਾਹੁੰਦਾ ਕਿ ਇੱਕ ਵੀ ਪ੍ਰੂਫ ਹੋਵੇ, ਤੁਸੀਂ ਚਲਾਨ ਪੇਸ਼ ਕਰੋ, ਕੋਰਟ ਫੈਸਲਾ ਕਰੇ। ਲੋਕਾਂ ਨੂੰ ਭੰਬਲ ਭੂਸਾ ਜਾਂ ਮੈਨੂੰ ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਸਮਝੋ ਕਿ ਮਜੀਠੀਆ ਚੁੱਪ ਕਰ ਜਾਊ, ਮਜੀਠੀਆ ਨਹੀਂ ਚੁੱਪ ਕਰੂ, ਠਾ ਠਾ ਵੱਜੂ ਤੁਹਾਡੇ ਹਿੱਕ ਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।